ਜਿਹਦੇ ਬਾਹਰਲੀਆਂ ਅੱਖਾਂ ਨਾ ਹੋਣ ਉਹਨਾਂ ਨਹੀਂ ਹੁੰਦਾ। ਅੰਧੇ ਇਹਨਾਂ ਅੱਖੀਆਂ ਜਿਨ ਮੁਖ ਲੋੜਨਾ ਹੈ, ਅੰਧੇ ਸਹੀ ਨਾਨਕਾ ਜੋ ਖਸਮੈ ਕੋ, ਸਾਰੀ ਭਾਸ਼ਾ ਬਦਲਤੀ। ਇਹ ਵਿਦਿਆ ਕੀ ਵਿਚਾਰ ਹੈ। ਜੇ ਵਿਦਿਆ ਵਿਚਾਰੇ ਤੇ ਬਿਨਾਂ ਬ੍ਰਹਮ ਗਿਆਨ ਦਾ ਸਮਝ ਨਹੀਂ ਆ ਸਕਦੀ। ਇਹੀ ਕਾਰਨ ਲੈਣਾ ਵਿਦਵਾਨਾਂ ਨੂੰ, ਇਹ ਖੱਜਲ ਹੁੰਦੇ ਨੇ ਖੱਜਲ। ਚਾਰ ਅੱਖਰ ਪੜ੍ਹ ਲਏ ਇੱਕ ਦੂਏ ਨਾਲ, ਇਤਿਹਾਸ ਜ਼ਿਆਦਾ ਨਾ ਕੋਈ ਇਤਿਹਾਸ ਹੁੰਦਾ, ਹੋਰ ਕੁਝ ਨਹੀਂ ਹੁੰਦਾ। ਆਹ ਨਹੀਂ ਗੱਲ ਹੁੰਦੀ ਇਹਨਾਂ ਕੋਲ ਬਿਲਕੁਲ ਵੀ। ਇਹ ਤਾਂ ਗੱਲ ਹੀ ਨਹੀਂ ਨਾ। ਜੇ ਹੋਵੇ ਫਿਰ ਤਾਂ ਇਹਨਾਂ ਦੀ ਉਹੀ ਮੱਤ ਮਾਰੀ ਜਾਂਦੀ ਹੈ, ਫਿਰ ਤਾਂ ਇਹਦੀ ਖੋਜ ਨੂੰ ਤੁਰ ਪੈਣੇ। ਇੱਧਰ ਤਾਂ ਬਾਜ਼ਾਰ 'ਚ ਨਹੀਂ ਜਾਂਦੇ ਇਹ ਤਾਂ ਬਾਹਰਲੇ ਦੂਏ ਬਾਜ਼ਾਰ। ਇਹ ਤਾਂ ਅੱਖਾਂ ਦੇ ਉੱਤੇ ਵਿਸ਼ਵਾਸ ਕਰਦੇ, ਅੱਖਾਂ ਨੂੰ ਦੀਂਦਾ ਇਹਨਾਂ ਵਾਸਤੇ ਸੱਚ ਹੈ। Gurbani ਕਹਿੰਦੀ ਜੋ ਅੱਖਾਂ ਨੂੰ ਦੀਂਦਾ ਸਾਰਾ ਝੂਠ ਹੈ। ਜੋ ਅੱਖਾਂ ਨੂੰ ਦੀਂਦਾ ਉਹ ਅੱਖਰ ਨੇ ਸਾਰੇ, ਦ੍ਰਿਸ਼ਟਮਾਨ ਅੱਖਰ ਹੈ ਚੇਤਾ।
ਜੇਤਾ
ਇਹ ਅੱਖਰ ਨੂੰ ਸ਼ਬਦ ਕਹੀ ਜਾਂਦੇ ਨੇ, ਸ਼ਬਦ Guru ਹੈ। ਵਿਦਵਾਨੇ ਕਹਿੰਦੇ ਨੇ ਨਾ, ਜਿਹੜੇ ਅੱਖਰ ਨੂੰ ਸ਼ਬਦ, ਅੱਖਾਂ ਨੂੰ ਦੇਖਣ ਵਾਲੀ ਚੀਜ਼ ਨੂੰ ਸ਼ਬਦ ਕਹਿੰਦੇ ਨੇ, ਉਹ ਵਿਦਵਾਨ ਹੋ ਸਕਦੇ ਨੇ, ਗੁਰਮੁਖ ਨਹੀਂ ਹੋ ਸਕਦੇ। ਵਿਦਿਆ ਨਹੀਂ ਨਾ ਵਿਚਾਰੀ। ਸ਼ਬਦ ਤਾਂ ਕੰਨਾਂ ਦਾ ਵਿਸ਼ਾ, ਅੱਖਾਂ ਦਾ ਹੈ ਹੀ ਨਹੀਂ। ਜੋ ਦੀਂਦਾ ਉਹ ਤਾਂ ਅੱਖਰ ਨੇ। Gurbani ਵੀ ਕਹਿੰਦੇ ਇਹਨਾਂ ਅੱਖਰਾਂ ਮੈਂ ਕੋਈ ਗੁਰਮੁਖ ਖੋਜੇ।
ਖੋਜੈ ਤਾਂ ਸਿਰ ਲੇਖ ਨ ਹੋਏ।
ਭਾਵੇਂ ਪੋਥੀ ਸਾਹਿਬ ਪਰਮੇਸ਼ਰ ਕਾ ਥਾਨ ਹੈ, ਪਰਮੇਸ਼ਰ ਨਹੀਂ ਹੈ, ਉਹਦੀ ਜਗ੍ਹਾ ਹੈ, ਪਰ ਇਹ ਤਾਂ ਅੱਖਰ ਨੇ। ਇਹ ਸ਼ਬਦ ਦਾ, Gurbani ਦਾ ਅੱਖਰੀ ਰੂਪ ਹੈ। ਬੋਲੇ ਤੇ Gurbani ਬਣਨੀ ਹੈ। ਉਹ ਜਿਹੜੀ ਬਾਣੀ ਹੈ ਉਹ ਇਹ ਤੋਂ ਗਾਂਹ ਹੈ। Gurbani ਕਿਸੇ ਨਾਲ ਜੋੜਦੀ ਹੈ, ਅਸੀਂ Gurbani ਨਾਲ ਨਹੀਂ ਜੁੜਨਾ, ਅਸੀਂ ਉਹਦੇ ਨਾਲ ਜੁੜਨਾ ਜਿਹਦੇ ਨਾਲ Gurbani ਜੋੜਦੀ ਹੈ। ਜੇ Gurbani ਨਾਲ ਜੁੜ ਜਾਂਗੇ ਤਾਂ ਇੱਥੇ ਹੀ ਰਹਿ ਜਾਂਗੇ, ਮੱਥੇ ਟੇਕਦੇ ਹੀ ਰਹਿ ਜਾਂਗੇ। ਫਿਰ ਮੱਥੇ ਟੇਕਦੇ ਆ, ਪਾਠ ਕਰਦੇ, ਪਾਠ ਪੜ੍ਹਿਓ ਜਿਵੇਂ ਉਹ ਕਰਦੇ ਸੀ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ। ਜੇ ਜਿੱਥੇ Gurbani ਕਹਿੰਦੀ ਹੈ ਉਹਦੇ ਨਾਲ ਜੁੜਾਂਗੇ ਫਿਰ ਗੱਲ। Gurbani ਕੁਝ ਕਹਿ ਰਹੀ ਹੈ ਜੁੜਨ ਨੂੰ, ਉੱਥੇ ਜੁੜਨਾ, Gurbani ਨਾਲ ਨਹੀਂ ਜੁੜਨਾ। Gurbani ਨੂੰ ਸਮਝ ਕੇ ਜਿੱਥੇ ਇਹ ਜੋੜਦੀ ਹੈ ਉੱਥੇ ਜੁੜਨਾ। Gurbani ਨਾਲ ਜੁੜਨ ਦੀ ਬਜਾਏ Gurbani ਨੂੰ ਮੰਨਣਾ ਕਹੋ ਤੁਸੀਂ। ਇਹ ਕਹਿੰਦੇ ਨੇ Gurbani ਨਾਲ ਜੁੜੋ, Guru ਨਾਲ ਜੁੜੋ। ਇਹ ਕਿਉਂ ਕਹਿੰਦੇ ਨੇ? ਇਹ ਤਾਂ ਗੋਲ ਖਾਤਰ ਕਹਿੰਦੇ ਵੀ ਹੋਰ ਕਿਤੇ ਨਾ ਜਾਓ, ਇੱਥੇ ਹੀ ਮੱਥਾ ਟੇਕਿਆ ਕਰੋ ਆ ਕੇ। ਵੋਟਾਂ ਸਾਡੀਆਂ, ਚੜਾਵਾ ਸਾਡਾ। ਕਲੀਅਰ ਨਹੀਂ ਕਰਦੇ ਗੱਲ। ਕਲੀਅਰ ਕਿਉਂ ਨਹੀਂ ਕਰਦੇ ਗੱਲ? ਇਹ ਕਿਉਂ ਨਹੀਂ ਕਹਿੰਦੇ ਵੀ ਜਿੱਥੇ Gurbani ਜੋੜਦੀ ਉੱਥੇ ਜੁੜੋ?
Gurbani ਦਾ ਇੱਕ ਸ਼ਬਦ ਉਪਦੇਸ਼ ਹੈ, ਉਪਦੇਸ਼ ਕੁਝ ਕਹਿ ਰਿਹਾ ਹੈ, ਜੋ ਕਹਿ ਰਿਹਾ ਉਹ ਕਰੋ, ਉੱਥੇ ਜੁੜੋ ਜਿੱਥੇ ਕਹਿ ਰਹੀ ਹੈ। ਇਹ ਨਹੀਂ ਕਹਿੰਦੇ ਜਾਂ ਤਾਂ ਇਹਨਾਂ ਨੂੰ ਸਮਝ ਨਹੀਂ ਹੈ, ਜਾਂ ਉਹਨਾਂ ਦਾ ਭਾਵਨਾ ਕਹਿਣ ਦੀ ਇਹੀ ਹੈ ਪਰ ਕਹਿ ਨਹੀਂ ਪਾ ਰਹੇ ਗੱਲ। ਭਾਵਨਾ ਤਾਂ ਇਹੀ ਹੋਵੇ ਕਹਿਣ ਦੀ, ਪਰ ਉਲਟ ਕਹੀ ਜਾਂਦੇ ਹੁਣ, ਇਹ ਵੀ ਹੋ ਸਕਦਾ।
ਪਤਾ ਹੀ ਨਹੀਂ ਹੋ ਸਕਦਾ।
ਪਤਾ ਹੀ ਨਹੀਂ ਹੈ ਵੀ ਕਹਿਣਾ ਕੀ ਹੈ। ਅਸਲ 'ਚ ਜਿੱਥੇ Gurbani ਜੋੜਦੀ ਹੈ ਉੱਥੇ ਜੁੜਨਾ, ਨਾ ਜਿਨ੍ਹਾਂ ਨੇ Gurbani ਲਿਖੀ ਹੈ ਉਹਨਾਂ ਨਾਲ ਜੁੜਨ ਦੀ ਲੋੜ ਹੈ, ਨਾ ਕਿਸੇ ਸਥਾਨ ਨਾਲ ਜੁੜਨ ਦੀ ਲੋੜ ਹੈ। ਜੋ Gurbani ਕਹਿੰਦੀ ਹੈ, ਗੁਰ ਕਹਿਆ ਸਾਕਾਰ ਕਮਾਵੋ।
ਕਮਾਵੋ।
Gurbani ਦਾ ਕੁਝ ਕਹਿ ਰਹੀ ਹੈ, ਉਹ ਕਾਰ ਕਮਾਉਣੀ ਹੈ
Gurbani ਕਹੈ ਸੇਵਕ ਜਨ
ਅਸਲੀ। ਹਾਂ, Gurbani ਕਹੈ ਸੇਵਕ ਜਨ ਮੰਨ, ਇਹਦੀ ਗੱਲ ਮੰਨਣੀ ਹੈ, ਜੋ ਕਿਹਾ ਮੰਨਣਾ।
ਮਾਨੈ
ਚਲੋ ਉਹਨੂੰ ਜੇ ਜੁੜਨਾ ਵੀ ਕਹਿ ਲਈਏ ਕੋਈ ਗੱਲ ਨਹੀਂ, ਜੇ ਇਸ ਗੱਲ ਨੂੰ ਅਸੀਂ Gurbani ਮੰਨਣ ਨੂੰ ਜੁੜਨਾ ਕਹਿ ਲਈਏ ਫਿਰ ਕੋਈ ਗੱਲ ਨਹੀਂ, ਪਰ ਜੁੜਨ ਦਾ ਮਤਲਬ ਇਹ ਨਾ ਲੈ ਲਿਓ ਵੀ ਇਹਦੇ ਨਾਲ ਮੱਥਾ ਟੇਕ ਕੇ ਘਰ ਨੂੰ ਆ ਜਾਣਾ, ਇਹਦੇ ਬਿਨਾਂ ਹੋਰ ਕਿਸੇ ਨੂੰ ਮੰਨਣਾ ਹੀ ਨਹੀਂ, ਵੀ ਬੜੀ ਮਿਸਾਲ ਨਹੀਂ ਮੱਥਾ ਟੇਕਣਾ, ਇੱਥੇ ਹੀ ਟੇਕਣਾ ਗੁਰਦੁਆਰੇ ਮੱਥਾ, ਇਹ ਅਰਥ ਨਹੀਂ ਹੈ, ਇਹ ਨਹੀਂ ਅਰਥ। ਇਹ ਲੈ ਲਾਂਗੇ ਫਿਰ ਤਾਂ ਮੂਰਤੀ ਪੂਜਾ ਦੀ ਜਗ੍ਹਾ ਹੀ ਆਜੂ ਇਹ, ਫਿਰ ਤਾਂ ਜਾਏ ਜੀ ਉਹ ਮੂਰਤੀ ਪੂਜਾ ਉਹ ਜੀ ਹੈ, ਫਿਰ ਇੱਥੇ ਹੀ ਰਹਿ ਜੂ ਗੱਲ। ਇਹ ਗੱਲ ਸਮਝਣ ਵਾਲੇ ਨੂੰ ਪੂਰੀ ਸਮਝਾਈਏ ਨਾ ਜੇ, ਉਹ ਭੁਲੇਖੇ 'ਚ ਰਹਿ ਜਾਂਦਾ। ਆਮ ਜਨਤਾ ਨੂੰ ਕੀ ਪਤਾ, ਜੇ ਬੱਚੇ ਨੂੰ ਕਹਿ ਦਈਏ ਇਹਨੂੰ ਮੰਨਣਾ ਇਹਨੂੰ ਨਹੀਂ ਮੰਨਣਾ, ਉਹ ਇਹਨੂੰ ਮੱਥਾ ਟੇਕਣ ਲੱਗ ਜੂ। ਉਹ ਤਾਂ ਇੰਨੀ ਹੈ ਵੀ ਇੱਧਰ ਨਹੀਂ ਭਾਈ ਮੱਥਾ ਟੇਕਣਾ, ਇੱਥੇ ਟੇਕਣਾ, ਇੰਨੀ ਉਹ ਗੱਲ ਕਹਿਤੀ ਨਾ, ਗਾਹਾਂ ਤਾਂ ਕਹੀ ਨਹੀਂ ਉਹਨੂੰ ਕੁਛ, ਉਹਨੂੰ ਕੀ ਪਤਾ ਲੱਗੂ ਕਰਨਾ ਕੀ ਹੈ। Gurbani ਕਹੇ ਸੇਵਕ ਜਨ ਮੰਨ, ਜੋ ਕਹਿ ਰਹੀ ਹੈ Gurbani ਮੰਨਣੀ ਹੈ ਗੱਲ, ਜੋ ਮੰਨਣੀ ਨਹੀਂ ਫਿਰ ਸਿੱਖ ਨਹੀਂ।
ਮਾਨੈ।
ਜੋ Guru ਦੀ ਗੱਲ ਨਹੀਂ ਮੰਨਣੀ ਤਾਂ ਸਿੱਖ ਕਾਹਦਾ ਰਹਿ ਗਿਆ ਫਿਰ। Sikhi ਮੰਨਣ ਚ ਨਾ ਮੰਨਣ ਚ ਕੋਈ Sikhi ਨਹੀਂ। ਖਾਲੀ ਮੱਥਾ ਟੇਕਣ ਨਾਲ ਕੋਈ Sikhi ਨਹੀਂ, ਖਾਲੀ ਪੌੜ ਲੈਣ ਨਾਲ ਕੋਈ Sikhi ਨਹੀਂ, ਖਾਲੀ ਬਾਣਾ ਪਾਉਣ ਨਾਲ ਕੋਈ Sikhi ਨਹੀਂ। Sikhi ਤਾਂ ਸਿੱਖਿਆ ਹੈ, Sikhi ਸਿੱਖਿਆ ਹੈ, Sikhi ਸਿੱਖਿਆ ਗੁਰ ਵਿਚਾਰ, Guru ਦੀ ਵਿਚਾਰਧਾਰਾ ਹੈ।
Sikhi ਗੁਰ ਵਿਚਾਰ।
Sikhi ਤਾਂ ਇੱਕ ਵਿਚਾਰਧਾਰਾ ਹੈ, ਉਹ ਵਿਚਾਰਧਾਰਾ ਅਡਾਪਟ ਕਰਨੀ ਹੈ, ਉਹ ਰਸਤੇ ਮਾਰਗ ਤੇ ਚੱਲਣਾ ਹੈ, ਇਹਦਾ ਨਾਂ Sikhi ਹੈ। ਮਾਰਗ ਪੰਥ ਹੈ, ਆਦਮੀਆਂ ਦਾ ਇਕੱਠ ਪੰਥ ਨਹੀਂ ਹੁੰਦਾ। ਇੱਕ ਆਦਮੀਆਂ ਦੇ ਇਕੱਠ ਨੂੰ ਪੰਥ ਕਹਿਣ ਲੱਗੇ, ਨਵਾਂ ਹੀ ਕੰਮ। ਉਹ ਪੰਥੀ ਨੇ ਇਹ ਜਿਹੜੇ ਤੁਰ ਰਹੇ ਨੇ ਰਸਤੇ, ਪੰਥ ਨਹੀਂ ਹੁੰਦਾ, ਪੰਥੀ ਨੂੰ ਪੰਥ ਕਹਿਣ ਲੱਗੇ। ਵਿਦਿਆ ਨਹੀਂ ਨਾ ਵਿਚਾਰੀ, ਮਹਾਮੂਰਖ ਦੇ ਜਿਹੜੇ ਪੰਥ ਕਹਿੰਦੇ ਨੇ ਆਦਮੀਆਂ ਨੂੰ।
ਉਹਨਾਂ ਨੂੰ ਸਮਝੇ ਕੋਈ ਨਹੀਂ ਹੈ Gurbani ਦੀ। ਆਦਮੀ ਦਾ ਇਕੱਠ ਸੰਗਤ ਕਹਿ ਸਕਦੇ ਹੋ ਤੁਸੀਂ ਉਹਨੂੰ, ਸੰਗਤ ਤਾਂ ਕਹਿ ਸਕਦੇ ਹਾਂ, ਪੰਥ ਨਹੀਂ ਕਹਿ ਸਕਦੇ। ਪੰਥ ਵਿਚਾਰਧਾਰਾ ਦਾ ਨਾਮ ਹੁੰਦਾ, ਪੰਥ ਵਿਚਾਰਧਾਰਾ ਹੈ, ਪੰਥ ਰਸਤਾ ਹੈ, ਮਾਰਗ ਹੈ ਜਿਹਤੇ ਅਸੀਂ ਚੱਲਣਾ।
ਪੰਥ ਨੂੰ ਖਤਰਾ ਕਿਵੇਂ ਹੋ ਸਕਦਾ?
ਚੱਲਣ ਵਾਲੇ ਜਿਹੜੇ ਨੇ ਪੰਥੀ ਨੇ।
ਨਹੀਂ, ਖਤਰਾ ਕਿਵੇਂ ਹੋ ਸਕਦਾ ਪੰਥ ਨੂੰ?
ਖਤਰਾ ਐ ਹੋ ਸਕਦਾ ਪੰਥ ਨੂੰ ਦਿਸ਼ਾਹੀਨ ਕਰ ਸਕਦੇ ਹਾਂ ਅਸੀਂ, ਜਿਵੇਂ ਕੀਤਾ ਹੋਇਆ ਸਾਡੇ। ਖਤਰਾ ਤਾਂ ਹੈਗਾ, ਖਤਰਾ ਹੋਊਗੀ, ਇਹ ਤੋਂ ਜ਼ਿਆਦਾ ਖਤਰਾ ਕੀ ਹੋਊ? ਪੰਥ ਬਾਰੇ ਤਾਂ ਕਿਹਨੂੰ ਗਿਆਨ ਨਹੀਂ। ਜਦ ਪੰਥ ਹੈ ਹੀ ਨਹੀਂ ਤੁਹਾਡੇ ਕੋਲ ਤਾਂ ਖਤਰਾ ਉਹਨੂੰ ਕੀ ਹੋਣਾ? ਖਤਰਾ ਤਾਂ ਜ਼ਿਆਦਾ ਹੋਊ ਜਾਂ ਪੰਥ ਹੋਵੇ। ਸਮਝੇ ਨਹੀਂ ਜਦ Gurbani ਦੀ, ਖਤਰਾ ਕਿਹੜੀ ਗੱਲ ਦਾ? ਖਤਰਾ ਤਾਂ ਖਤਮ ਹੋ, ਖਤਰਾ ਤਾਂ ਪਹਿਲਾਂ ਸੀਗਾ। ਖਤਰਾ ਜਾਂ ਸੀ ਜਦ 80-80 ਰੁਪਈਏ ਵਿੱਚ ਵਿਕੇ ਨੇ ਜਿਹੜੇ ਜਾਣਦੇ ਸੀ, ਉਹਨਾਂ ਦੇ ਮੁੱਲ ਪਏ ਨੇ।
ਵਿਕਦੇ ਸੀ ਸਿਰ ਸਿਰਾਂ ਦੇ।
80 ਰੁਪਈਏ ਟੋਟਲ ਮਿਲਦੇ ਸੀ, 5 ਰੁਪਈਏ ਦੱਸਣ ਵਾਲੇ ਨੂੰ ਮਿਲਦੇ ਸੀ। ਉਦੋਂ ਖਤਰਾ ਸੀ, ਖਤਰਾ ਉਦੋਂ ਖਤਮ ਹੋ ਗਿਆ, ਸਮਾਪਤ ਕਰਤੀ ਸੀ ਉਹਨਾਂ ਨੇ ਗੱਲ, ਉਹ ਤਾਂ ਉਦੋਂ ਹੀ ਖਤਮ ਹੋ ਗਿਆ। ਬਾਅਦ ਵਿੱਚ ਕਿਸੇ ਨੂੰ ਕੋਈ ਪਤਾ ਨਹੀਂ Gurmat ਕੀ ਹੈ। ਬਾਤ ਆਹੀ ਹੈ, ਰਾਜ ਕਰੇਗਾ Khalsa, ਇਹੀ ਪੰਥ ਹੈ, ਬਾਕੀ ਤਾਂ ਹੋ ਰਹੀ ਨਹੀਂ ਕੁਝ। ਬਾਕੀ ਤਾਂ ਜ਼ਮੀਨ ਤੇ ਕਬਜ਼ੇ ਨੇ। ਧਾਰਾ ਭੂਮ ਪੁਰਾਤਨ ਬੈਰਾ ਤੇ ਇਸਕਾ ਨੂਆ ਜਗਤ ਕਰਕੇ ਰਾ, ਬਾਕੀ ਤਾਂ ਆਹ ਪੰਥ ਹੈ। ਇਹ ਸਾਖਤਾਂ ਵਾਲਾ ਪੰਥ ਹੈ, ਇਹ ਸਾਖਤਾਂ ਵਾਲਾ ਪੰਥ ਹੈ, ਇਹ ਗੁਰਮੁਖ ਵਾਲਾ ਪੰਥ ਨਹੀਂ ਹੈ, ਇਹ ਸਾਖਤਾਂ ਦਾ। ਇਸ ਕਰਕੇ ਦੂਸਰੇ ਪੰਥ ਦੀ ਲੋੜ ਹੀ ਨਹੀਂ, Gurbani ਦੀ ਲੋੜ ਹੀ ਨਹੀਂ। ਉਹਨਾਂ ਦਾ ਤਾਂ ਵੋਟਾਂ ਨੇ, ਵੋਟਾਂ ਦੇ ਰਾਹ ਹੈ। ਅੱਗੇ ਤਲਵਾਰਾਂ ਦੇ ਰਾਹ ਹੁੰਦਾ ਸੀ ਰਾਜ ਮਿਲਦਾ ਪਲਟਾ, ਹੁਣ ਵੋਟਾਂ ਨਾਲ ਪਲਟਾ, ਇਹ ਧੱਕੇਸ਼ਾਹੀ ਨਾਲ ਪਲਟਾ। ਬੂਥ ਕੈਪਚਰ ਕਰਕੇ ਕਬਜ਼ਾ ਕਰ ਲਓ, ਪੈਸੇ ਦੇ ਕੇ, ਸ਼ਰਾਬ ਦੇ ਕੇ, ਜੋ ਵੀ ਹੈ ਜੋ ਕਰਦੇ ਨੇ। ਹੁਣ ਉਹ ਆਪਣੇ ਸਾਰੇ ਹਰਬੇ ਵਰਤਦੇ ਨੇ, ਪਹਿਲਾਂ ਵਰਤੇ ਤੇ। ਇਹ ਰਸਤਾ ਹੋਰ ਹੈ, Gurbani ਨਾਲ ਇਹਦਾ ਕੋਈ ਸੰਬੰਧ ਨਹੀਂ, ਸੰਸਾਰੀ ਗੱਲ ਹੈ। ਤਾਂ ਇਹ ਹੰਕਾਰੀਆਂ ਵਾਲਾ ਰਸਤਾ, ਪੰਥ ਨਾਲ ਕੋਈ ਸੰਬੰਧ ਨਹੀਂ ਇਸ ਗੱਲ ਦਾ। ਹਾਂਜੀ।
ਕਹੂੰ ਜੋਗੀ ਜਤੀ ਬ੍ਰਹਮਚਾਰੀ।
ਕਹੂੰ ਜੋਗੀ
ਜਤੀ ਬ੍ਰਹਮਚਾਰੀ।
ਜਤੀ ਬ੍ਰਹਮਚਾਰੀ। ਜੋਗੀ ਜਤੀ ਤਾਂ ਇਕੱਠਾ ਹੁੰਦਾ, ਬ੍ਰਹਮਚਾਰੀ ਅੱਡ ਹੁੰਦਾ। ਜਾਂ ਤਾਂ ਹੋਰ ਚੀਜ਼ ਹੈ, ਬ੍ਰਹਮਚਾਰਿਆ ਹੋਰ ਚੀਜ਼ ਹੈ।